ਬਹਿਬਲ ਕਲਾਂ ਦਾ ਮੋਰਚਾ ਲੱਗਿਆ ਸੀ, ਉੱਥੇ ਮੌਤਾਂ ਹੋ ਗਈਆਂ ਸੀ ਔਰ ਉਹ ਅਜੇ ਤੱਕ ਲਮਕਿਆ ਹੈ। ਕਿਸੇ ਸਰਕਾਰ ਨੇ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੁਣ ਤੱਕ। ਕਦੇ ਉੱਧਰ ਹੋ ਗਿਆ, ਕਦੇ ਉੱਧਰ ਹੋ ਗਿਆ। ਉਹਦੇ 'ਚ ਹੁਣ ਅਹ, ਫਰੀਦਕੋਟ ਸੀ ਉਹਦੀ ਜਿਹੜੀ ਆ, ਫਰੀਦਕੋਟ ਦੀ ਕੋਰਟ ਦੇ ਵਿੱਚ ਉਹ ਕੇਸ ਚੱਲਦਾ ਸੀਗਾ, ਪਰ ਫਿਰ ਉਹਦੀ ਕੰਪਲੇਂਟਸ ਆਉਣ ਲੱਗ ਗਈਆਂ ਵੀ ਇੱਥੇ ਅਹ, ਕਿਸੇ ਦਾ ਵੀ ਅਸਰ ਹੋ ਸਕਦਾ, ਸੋ ਇਹ ਉੱਥੇ ਕਿਸੇ ਨਿਊਟਰਲ ਥਾਂ ਤੇ ਜਾਣਾ ਚਾਹੀਦਾ। ਉਹ ਕੋਰਟ ਚੰਡੀਗੜ੍ਹ ਚਲੀ ਗਈ ਹੈ। ਚੰਡੀਗੜ੍ਹ ਕੇਂਦਰ ਪ੍ਰਸ਼ਾਸਿਤ ਦੇ ਅ, ਸੂਬਾ ਹੈ। ਉਹਦੇ ਚ ਜਿਹੜੇ ਲੋਕ ਅਪਾਇੰਟ ਹੁੰਦੇ ਨੇ, ਉਹ ਇਕੱਲੇ ਚੰਡੀਗੜ੍ਹ ਦੇ ਨਹੀਂ ਹੈ। ਸਰਟਨ ਪਰਸੈਂਟੇਜ ਚੰਡੀਗੜ੍ਹ ਦੀ, ਸਰਟਨ ਹਰਿਆਣੇ ਦੀ ਤੇ ਬਾਕੀ ਬਾਕੀ ਰੈਸਟ ਆਫ the country ਦੇ ਵਿੱਚੋਂ ਆ ਕੇ ਉੱਥੇ ਦੀਆਂ ਜਿਹੜੀਆਂ ਪੋਸਟਾਂ ਦੇ ਉੱਤੇ ਲੱਗਦੇ ਨੇ, ਜਿੰਨੀ ਵੀ ਉੱਥੋਂ ਦੀ ਬਿਊਰੋਕ੍ਰੇਸੀ ਹੈ। ਔਰ ਉਹ ਸ਼ਿਫਟ ਹੋ ਕੇ ਅ, ਉਹ ਕੇਸ ਉੱਥੇ ਚਲਾ ਗਿਆ ਸੀਗਾ, ਸ਼ਿਫਟ ਕਰ ਦਿੱਤਾ ਗਿਆ ਸੀਗਾ, ਪਰ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕੀਤੀ ਸੀ ਕਿ ਇਸ ਨੂੰ ਮੋੜ ਕੇ ਫਰੀਦਕੋਟ ਹੀ ਲਿਆਂਦਾ ਜਾਵੇ। ਸੁਪਰੀਮ ਕੋਰਟ ਨੇ ਉਸ ਉਸ ਤੇ ਫੈਸਲਾ ਦਿੱਤਾ ਕਿ ਕਿੱਥੇ ਹੋਣਾ ਚਾਹੀਦਾ। ਬਾਕੀ ਫੈਸਲਾ ਨਹੀਂ ਹੈ ਹਲੇ, ਪਤਾ ਨਹੀਂ ਕਦੋਂ ਗੱਲ ਨਿਬੜਨੀ ਹੈ, ਨਿਬੜਨੀ ਹੈ ਜਾਂ ਨਹੀਂ ਨਿਬੜਨੀ। That's it's a story in itself. ਉਹ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਉਹ ਜੀ ਫਰੀਦਕੋਟ ਨਹੀਂ ਆਏਗਾ, ਚੰਡੀਗੜ੍ਹ ਹੀ ਰਹੇਗਾ।